ਹੈਲੋ ਦੋਸਤੋ, ਅੱਜ ਦੀ ਵੀਡੀਓ ਵਿੱਚ ਗੱਲ ਕਰਨ ਜਾ ਰਹੇ ਹਾਂ ਬਿਹੇਵੀਅਰਿਜ਼ਮ ਦੀ ਕਿਹੜੀ ਥਿਊਰੀ ਕਿਹਦੇ ਦੁਆਰਾ ਦਿੱਤੀ ਗਈ ਹੈ। ਜੇਕਰ ਆਪਾਂ ਬਿਹੇਵੀਅਰਿਜ਼ਮ ਦੀ ਗੱਲ ਕਰਦੇ ਹਾਂ ਐਂਡ ਬਿਹੇਵੀਅਰਿਜ਼ਮ ਹੁੰਦਾ ਕੀ ਹੈ, ਕਿਹੜੇ-ਕਿਹੜੇ ਮਨੋਵਿਗਿਆਨੀ ਇਹਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਦੇ ਨੇ ਐਂਡ ਇਹਨਾਂ ਦੁਆਰਾ ਕਿਹੜੀ ਥਿਊਰੀ ਦਿੱਤੀ ਗਈ ਹੈ, ਕਿਹੜੇ ਜਾਨਵਰ ਤੇ ਇਹਨਾਂ ਨੇ ਐਕਸਪੈਰੀਮੈਂਟ ਕੀਤਾ ਸੀਗਾ ਐਂਡ ਉਹਨਾਂ ਦੀ ਥਿਊਰੀ ਦਾ ਮੇਨ ਆਈਡੀਆ ਹੈ ਕੀ। ਇਸ ਟੌਪਿਕ ਦੇ ਵਿੱਚੋਂ ਡੈਫੀਨੇਟਲੀ ਕੋਈ ਨਾ ਕੋਈ ਜਿਹੜਾ ਪ੍ਰਸ਼ਨ ਹੈਗਾ ਜੀ ਜ਼ਰੂਰ ਬਣੂਗਾ। ਸੋ ਇਸ ਕਰਕੇ PSTET ਜਾਂ ਫਿਰ CTET ਦੀ ਤਿਆਰੀ ਕਰ ਰਹੇ ਸਟੂਡੈਂਟਸ ਇਸ ਵੀਡੀਓ ਨੂੰ ਧਿਆਨ ਨਾਲ ਦੇਖਿਓ। ਗੱਲ ਕਰ ਰਹੇ ਹਾਂ ਬਿਹੇਵੀਅਰਿਜ਼ਮ ਦੀ। ਜਿਹੜਾ ਤੁਹਾਡਾ ਬਿਹੇਵੀਅਰ ਹੈਗਾ ਆ, ਇਹ ਹੁੰਦਾ ਆ ਜੀ ਲਰਨੇਬਲ, ਭਾਵ ਇਹ ਕਿ ਤੁਸੀਂ ਆਪਦੇ ਬਿਹੇਵੀਅਰ ਨੂੰ ਲਰਨ ਕਰਦੇ ਹੋ ਐਕਸਪੀਰੀਅੰਸ ਦੇ ਥਰੂ। ਤੁਹਾਡਾ ਬਿਹੇਵੀਅਰ ਆਈਨੇਟ ਨਹੀਂ ਹੁੰਦਾ, ਭਾਵ ਇਹ ਕਿ ਜਨਮ ਤੋਂ ਤੁਹਾਡਾ ਬਿਹੇਵੀਅਰ ਸੇਮ ਹੀ ਹੁੰਦਾ ਆ ਐਂਡ ਬਾਅਦ ਵਿੱਚ ਤਬਦੀਲੀ ਆਉਂਦੀ ਹੈ ਜਿਵੇਂ ਜਿਵੇਂ ਤੁਸੀਂ ਅਨੁਭਵ ਪ੍ਰਾਪਤ ਕਰਦੇ ਹੋ। ਐਂਡ ਇਹ ਗੱਲਾਂ ਕੀਤੀਆਂ ਜਾਂਦੀਆਂ ਨੇ ਜੌਨ ਬੀ ਵਾਟਸਨ ਅਤੇ BF Skinner ਦੁਆਰਾ। ਇੱਕ ਹੋਰ ਮਨੋਵਿਗਿਆਨੀ ਨੇ ਜਿਨ੍ਹਾਂ ਦਾ ਨਾਮ ਹੈ ਇਵਾਨ ਪੈਵਲੋਵ। ਇਹ ਕਹਿੰਦੇ ਨੇ ਕਿ ਸਾਨੂੰ ਫੋਕਸ ਕਰਨਾ ਚਾਹੀਦਾ ਆ ਉਸ ਬਿਹੇਵੀਅਰ ਤੇ, ਐਕਸ਼ਨ ਤੇ ਜਿਹੜਾ ਕਿ ਆਬਜ਼ਰਵ ਕੀਤਾ ਜਾ ਸਕਦਾ ਆ, ਜਿਹਨੂੰ ਤੁਸੀਂ ਦੇਖ ਸਕਦੇ ਹੋ, ਮਿਣ ਸਕਦੇ ਹੋ, ਨਾ ਕਿ ਤੁਹਾਡੇ ਵਿਚਾਰਾਂ ਅਤੇ ਇਮੋਸ਼ਨਸ ਤੇ ਬਿਲਕੁਲ ਵੀ ਧਿਆਨ ਨਹੀਂ ਦੇਣਾ ਚਾਹੀਦਾ। ਇਹਨਾਂ ਦੁਆਰਾ ਗੱਲ ਕੀਤੀ ਜਾਂਦੀ ਹੈ ਕਿ ਜਿਹੜਾ ਤੁਹਾਡਾ ਇਨਵਾਇਰਨਮੈਂਟ ਹੈ, ਤੁਹਾਡਾ ਆਲਾ ਦੁਆਲਾ ਹੈ, ਇਹ ਤੁਹਾਡੇ ਬਿਹੇਵੀਅਰ ਨੂੰ ਸ਼ੇਪ ਕਰਦਾ ਹੈ। ਭਾਵ ਤੁਹਾਡੇ ਬਿਹੇਵੀਅਰ ਦੇ ਵਿੱਚ ਤਬਦੀਲੀ ਲਿਆਉਣ ਦਾ ਜਿਹੜਾ ਕੰਮ ਹੈਗਾ ਜੀ, ਉਹ ਤੁਹਾਡੇ ਐਨਵਾਇਰਮੈਂਟ ਦੁਆਰਾ ਹੀ ਲਿਆਂਦਾ ਜਾਂਦਾ ਹੈ। ਐਂਡ ਇਹ ਗੱਲ ਕੀਤੀ ਜਾਂਦੀ ਹੈ BF Skinner ਅਤੇ ਐਡਵਰਡ ਥੌਰਨਡਾਈਕ ਦੁਆਰਾ। ਇਹਨਾਂ ਨੇ ਗੱਲ ਕੀਤੀ ਹੈ ਜੀ reward and punishment the and same ਚੀਜ਼ ਤੁਹਾਡੇ ਬਿਹੇਵੀਅਰ ਨੂੰ ਕੀ ਕਰਦੀ ਹੈ ਜੀ ਡਿਟਰਮਾਈਨ। ਇਵਾਨ ਪੈਵਲੋਵ ਦੁਆਰਾ ਕਲਾਸੀਕਲ ਕੰਡੀਸ਼ਨਿੰਗ ਦੀ ਥਿਊਰੀ ਦਿੱਤੀ ਗਈ ਸੀਗੀ। BF Skinner ਨੇ ਆਪਰੈਂਟ ਕੰਡੀਸ਼ਨਿੰਗ ਦੀ ਥਿਊਰੀ ਦਿੱਤੀ ਹੈ। ਕਲੈਰਕ ਹਲ ਅਤੇ ਐਡਵਿਨ ਗੁਥਰੀ ਨਾਮ ਦੇ ਬਿਹੇਵੀਅਰਿਸਟ ਨੇ ਜ਼ੋਰ ਦਿੱਤਾ ਐਕਸਪੈਰੀਮੈਂਟ ਅਤੇ ਮੈਜ਼ਰੇਬਲ ਡਾਟਾ ਤੇ ਬਿਹੇਵੀਅਰ ਦੀ ਸਟੱਡੀ ਕਰਨ ਦੇ ਲਈ। ਬਿਹੇਵੀਅਰਿਜ਼ਮ ਦੇ ਵਿੱਚ ਐਲਬਰਟ ਬੰਡੂਰਾ ਦਾ ਵੀ ਕਾਫੀ ਵੱਡਾ ਯੋਗਦਾਨ ਵੇਖਣ ਨੂੰ ਮਿਲਦਾ ਹੈ, ਜਿਸ ਵਿੱਚ ਇਹਨਾਂ ਨੇ ਕਿਹਾ ਸੀ ਕਿ ਜਿਹੜੇ ਲੋਕ ਹੁੰਦੇ ਨੇ ਉਹ ਚੀਜ਼ਾਂ ਨੂੰ ਆਬਜ਼ਰਵ ਕਰਕੇ ਸਿੱਖਦੇ ਨੇ। ਬਿਹੇਵੀਅਰਿਜ਼ਮ ਦੇ ਵਿੱਚ ਬੇਸਿਕ ਕੀ ਗੱਲਾਂ ਨੇ ਜੀ, ਇਹਦੇ ਬਾਰੇ ਤੁਸੀਂ ਸਮਝ ਚੁੱਕੇ ਹੋ। ਹੁਣ ਤੁਸੀਂ ਦੇਖ ਲਓ ਕਿਹੜੀ ਬਿਹੇਵੀਅਰਿਜ਼ਮ ਦੀ ਥਿਊਰੀ ਕਿਹੜੇ ਮਨੋਵਿਗਿਆਨੀ ਦੁਆਰਾ ਦਿੱਤੀ ਗਈ ਹੈ, ਮੇਨ ਆਈਡੀਆ ਕੀ ਹੈਗਾ ਆ, ਕਿਹੜੇ ਜਾਨਵਰ ਦੀ ਉਹਨਾਂ ਨੇ ਵਰਤੋਂ ਕੀਤੀ ਹੈ। ਲਗਭਗ 8 ਥਿਊਰੀਜ਼ ਨੇ, ਧਿਆਨ ਨਾਲ ਦੇਖਿਓ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਇਵਾਨ ਪੈਵਲੋਵ ਦੀ। ਇਵਾਨ ਪੈਵਲੋਵ ਨੇ ਕਲਾਸੀਕਲ ਕੰਡੀਸ਼ਨਿੰਗ ਦੀ ਥਿਊਰੀ ਦਿੱਤੀ ਹੈ, ਜਿਸ ਵਿੱਚ ਇਹਨਾਂ ਨੇ ਗੱਲ ਕੀਤੀ ਹੈ ਕਿ ਕੋਈ ਵੀ ਪਰਸਨ ਲਰਨ ਕਰੇਗਾ ਸਟਿਮੂਲਸ ਐਸੋਸੀਏਸ਼ਨ ਦੁਆਰਾ। ਇਹਨਾਂ ਨੇ ਜਿਹੜੇ ਜਾਨਵਰ ਤੇ ਐਕਸਪੈਰੀਮੈਂਟ ਕੀਤਾ ਸੀਗਾ ਉਹ ਸੀਗੇ ਜੀ ਡੌਗਸ। BF Skinner ਦੀ ਗੱਲ ਕਰਦੇ ਹਾਂ, ਇਹਨਾਂ ਦੀ ਜਿਹੜੀ ਥਿਊਰੀ ਹੈ ਉਸ ਦਾ ਨੇਮ ਹੈਗਾ ਆਪਰੈਂਟ ਕੰਡੀਸ਼ਨਿੰਗ। ਜਿਹੜਾ ਬਿਹੇਵੀਅਰ ਹੈਗਾ ਜੀ ਉਹਦੇ ਵਿੱਚ ਤਬਦੀਲੀ ਆਉਂਦੀ ਹੈਗੀ ਹੈ ਰਿਵਾਰਡਸ ਐਂਡ ਪਨਿਸ਼ਮੈਂਟ ਦੁਆਰਾ। ਐਂਡ ਇਹਨਾਂ ਨੇ ਐਕਸਪੈਰੀਮੈਂਟ ਕੀਤਾ ਸੀਗਾ ਰੈਟਸ, ਜਿਹਨੂੰ ਤੁਸੀਂ ਚੂਹੇ ਕਹਿ ਦਿੰਦੇ ਹੋ, ਪੀਜਨਸ ਕਬੂਤਰ, ਇਹਨਾਂ ਚੀਜ਼ਾਂ ਤੇ ਇਹਨਾਂ ਨੇ ਆਪ ਦਾ ਐਕਸਪੈਰੀਮੈਂਟ ਕੀਤਾ ਸੀ। ਐਡਵਰਡ ਥੌਰਨਡਾਈਕ ਦੀ ਗੱਲ ਕਰਦੇ ਹਾਂ, ਜਿਨ੍ਹਾਂ ਨੇ ਗੱਲ ਕੀਤੀ ਹੈ ਕਨੈਕਸ਼ਨਿਜ਼ਮ ਦੀ। Trial and error theory Edward Thorndike ਦੁਆਰਾ ਦਿੱਤੀ ਗਈ ਹੈ, ਜਿਸ ਵਿੱਚ ਇਹ ਦੱਸਦੇ ਨੇ ਕੋਈ ਵੀ ਜਿਹੜਾ ਪਰਸਨ ਹੈਗਾ ਆ, ਉਹ ਲਰਨ ਕਰਦਾ ਹੈ ਟ੍ਰਾਇਲ ਐਂਡ ਐਰਰ ਦੇ ਨਾਲ। ਕੈਟਸ ਦੇ ਉੱਤੇ, ਬਿੱਲੀਆਂ ਦੇ ਉੱਤੇ ਇਹਨਾਂ ਦਾ ਜਿਹੜਾ ਐਕਸਪੈਰੀਮੈਂਟ ਸੀਗਾ, ਉਹ ਕੀਤਾ ਗਿਆ ਸੀਗਾ। ਜੌਨ ਬੀ ਵਾਟਸਨ ਦੀ ਗੱਲ ਕਰਦੇ ਹਾਂ ਤਾਂ ਇਹਨਾਂ ਦਾ ਜਿਹੜਾ ਐਕਸਪੈਰੀਮੈਂਟ ਹੈਗਾ ਸੀ ਸਟਿਮੂਲਸ ਰਿਸਪਾਂਸ ਥਿਊਰੀ, ਐਂਡ ਇਹਨਾਂ ਨੇ ਲਿਟਲ ਐਲਬਰਟ ਐਕਸਪੈਰੀਮੈਂਟ ਦੀ ਵੀ ਗੱਲ ਕੀਤੀ ਹੈ। ਜੌਨ ਬੀ ਵਾਟਸਨ ਦੱਸਦੇ ਨੇ ਕਿ ਜਿਹੜਾ ਤੁਹਾਡਾ ਬਿਹੇਵੀਅਰ ਹੈਗਾ ਆ, ਇਹ ਨਤੀਜਾ ਹੈ ਐਕਸਟਰਨਲ ਸਟਿਮੂਲਾਈ ਦਾ, ਕੰਡੀਸ਼ਨਡ ਫੀਅਰ ਰਿਸਪੌਂਸ ਦਾ। ਜਿਹੜੇ ਜਾਨਵਰ ਦੇ ਉੱਤੇ ਐਕਸਪੈਰੀਮੈਂਟ ਕੀਤਾ ਗਿਆ, ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਵਾਈਟ ਰੈਟ, ਚਿੱਟਾ ਚੂਹਾ, ਤੇ ਇਹਨਾਂ ਨੇ ਮਨੁੱਖਾਂ ਤੇ ਵੀ, ਭਾਵ ਇੱਕ ਬੱਚੇ ਤੇ ਵੀ ਇਹਨਾਂ ਨੇ ਐਕਸਪੈਰੀਮੈਂਟ ਕੀਤਾ ਸੀਗਾ, ਲਿਟਲ ਅਲਬਰਟ ਜਿਹਦਾ ਨਾਮ ਸੀ, ਜਿਸ ਕਰਕੇ ਇਹਨਾਂ ਦੀ ਆਲੋਚਨਾ ਵੀ ਕੀਤੀ ਗਈ ਸੀਗੀ। ਨੈਕਸਟ ਦੇਖ ਲਓ, ਐਡਵਿਨ ਗੁਥਰੀ ਦੀ ਗੱਲ ਕਰਦੇ ਹਾਂ, ਜਿਨ੍ਹਾਂ ਨੇ ਕੰਟੀਗੁਇਟੀ ਥਿਊਰੀ ਦਿੱਤੀ ਹੈ। ਇਸ ਵਿੱਚ ਇਹਨਾਂ ਦਾ ਮੇਨ ਆਈਡੀਆ ਸੀ ਕਿ ਲਰਨਿੰਗ ਹੁੰਦੀ ਹੈ, ਬੱਚਾ ਸਿੱਖਦਾ ਹੈ ਰਿਪੀਟਡ ਸਟਿਮੂਲਸ ਰਿਸਪੌਂਸ ਦੁਆਰਾ। ਇਹਨਾਂ ਨੇ ਜਿਹੜੇ ਜਾਨਵਰ ਦੀ ਵਰਤੋਂ ਕੀਤੀ ਸੀਗੀ, ਕੈਟਸ, ਬਿੱਲੀਆਂ ਦੀ ਵਰਤੋਂ ਕੀਤੀ ਸੀਗੀ ਆਪਦੇ ਐਕਸਪੈਰੀਮੈਂਟ ਦੇ ਲਈ। ਕਲਾਰਕ ਹਲ ਦੀ ਗੱਲ ਕਰਦੇ ਹਾਂ। ਕਲਾਰਕ ਹਲ ਦੁਆਰਾ ਦਿੱਤੀ ਗਈ ਹੈ ਡਰਾਈਵ ਰਿਡਕਸ਼ਨ ਥਿਊਰੀ। ਇਹਨਾਂ ਦਾ ਮੇਨ ਆਈਡੀਆ ਸੀ ਕਿ ਜਿਹੜਾ ਤੁਹਾਡਾ ਬਿਹੇਵੀਅਰ ਹੈ, driven by reducing biological needs। ਜਿਹੜੇ ਜਾਨਵਰਾਂ ਦੀ ਵਰਤੋਂ ਕੀਤੀ ਸੀਗੀ, ਉਹ ਸੀਗੇ ਜੀ ਰੈਟਸ। ਐਲਬਰਟ ਬੰਡੂਰਾ, ਇਹਨਾਂ ਦੁਆਰਾ ਸੋਸ਼ਲ ਲਰਨਿੰਗ ਥਿਊਰੀ ਦਿੱਤੀ ਗਈ ਸੀਗੀ। ਇਸ ਵਿੱਚ ਇਹ ਕਹਿੰਦੇ ਨੇ ਕਿ ਬੱਚਾ ਲਰਨ ਕਰੇਗਾ ਚੀਜ਼ਾਂ ਨੂੰ ਆਬਜ਼ਰਵ ਕਰਕੇ, ਦੇਖ ਕੇ, ਦੂਜਿਆਂ ਦੀ ਨਕਲ ਕਰਕੇ, ਇਮੀਟੇਟ ਕਰਕੇ। ਐਂਡ ਇਹਨਾਂ ਨੇ ਮਨੁੱਖਾਂ ਤੇ ਜਾਂ ਫਿਰ ਬੱਚਿਆਂ ਤੇ ਐਕਸਪੈਰੀਮੈਂਟ ਕੀਤਾ ਸੀਗਾ। ਐਡਵਰਡ ਟੋਲਮੈਨ ਦੀ ਗੱਲ ਕਰਦੇ ਹਾਂ। ਇਹਨਾਂ ਦੁਆਰਾ ਲੇਟੈਂਟ ਲਰਨਿੰਗ ਥਿਊਰੀ ਦਿੱਤੀ ਗਈ ਸੀਗੀ, ਜਿਸ ਵਿੱਚ ਇਹ ਦੱਸਦੇ ਨੇ ਕਿ ਜਿਹੜੀ ਲਰਨਿੰਗ ਹੈਗੀ ਹੈ, ਵਿਦਆਊਟ ਰੈਨਫੋਰਸਮੈਂਟ ਵੀ ਹੋ ਸਕਦੀ ਹੈ। ਜਿਹੜੀ ਲਰਨਿੰਗ ਹੈਗੀ ਹੈ, ਉਹ ਤੁਹਾਨੂੰ ਦੇਖਣ ਨੂੰ ਮਿਲੇਗੀ ਵਿਦਆਊਟ ਰੈਨਫੋਰਸਮੈਂਟ। ਐਂਡ ਇਹਨਾਂ ਨੇ ਐਕਸਪੈਰੀਮੈਂਟ ਕੀਤਾ ਸੀਗਾ ਰੈਟਸ ਤੇ। ਜਿੰਨੇ ਮੈਂ ਨਾਮ ਤੁਹਾਨੂੰ ਦੱਸੇ ਆ, ਇਹਨਾਂ ਨਾਮਸ ਨੂੰ ਤੁਸੀਂ ਦੁਬਾਰਾ ਦੇਖ ਲਿਓ, ਯਾਦ ਕਰ ਲਿਓ, ਸਕਰੀਨਸ਼ਾਟ ਲੈ ਲਿਓ। Thank you so much for watching. God bless you all.